ਅੱਜ ਬਹੁਤ ਹੀ ਮਜ਼ੇਦਾਰ ਤੇ ਚਟਪਟੀ ਰੈਸਪੀ ਲੈ ਕੇ ਆਏ ਆ, ਜੋ ਕਿ ਬੱਚਿਆਂ ਦੀ ਬਹੁਤ ਹੀ ਜ਼ਿਆਦਾ ਮਨਪਸੰਦ ਹੁੰਦੀ ਹੈ। ਬੱਚੇ ਤਾਂ ਕੀ ਜੀ, ਨੌਜਵਾਨ ਬੱਚੇ ਵੀ ਇਸ ਨੂੰ ਪਸੰਦ ਕਰਦੇ ਹੈਗੇ। ਉਹ ਰੈਸਪੀ ਹੈਗੀ ਆ ਅੱਜ ਆਪਣੀ Kulche Chole. ਤੇ Kulche Chole ਆਪਾਂ ਤੁਹਾਨੂੰ ਘਰ ਦੇ ਵਿੱਚ ਬਣਾਉਣੇ ਦੱਸਾਂਗੇ। ਬਣਾਉਣੇ ਇਹ ਘਰ ਦੇ ਵਿੱਚ ਬਹੁਤ ਹੀ ਸੌਖੇ ਹੈਗੇ, ਆਪਣੀਆਂ ਰਸੋਈ ਦੇ ਵਿੱਚੋਂ ਚੀਜ਼ਾਂ ਲੈ ਕੇ ਹੀ ਬਣਾਵਾਂਗੇ। ਜਦੋਂ ਕਿ ਬਾਹਰ ਬੱਚੇ ਖਾਂਦੇ ਜ਼ਰੂਰ ਆ, ਜਿਹੜੀਆਂ ਚੀਜ਼ਾਂ ਵਿੱਚ ਪਾਈਆਂ ਹੁੰਦੀਆਂ ਚੰਗੀ ਤਰ੍ਹਾਂ ਵਾਸ਼ ਵੀ ਨਹੀਂ ਹੁੰਦੀਆਂ, ਉਸੇ ਤਰ੍ਹਾਂ ਕੱਟ ਕੇ ਪਾ ਦਿੰਦੇ ਆ ਤੇ ਉਸੇ ਤਰ੍ਹਾਂ ਬੱਚੇ ਖਾ ਲੈਂਦੇ ਆ, ਜੋ ਕਿ ਆਪਣਾ ਖਾਣਾ ਬੱਚਿਆਂ ਲਈ ਸਿਹਤ ਲਈ ਹਾਨੀਕਾਰਕ ਹੈ। ਤੇ ਅੱਜ ਆਪਾਂ ਘਰ ਦੇ ਵਿੱਚ ਸਾਫ਼ ਸੁਥਰਾ ਸਾਰੀਆਂ ਚੀਜ਼ਾਂ ਲੈ ਕੇ ਆਪਾਂ ਘਰੇ Kulche Chole ਤਿਆਰ ਕਰਾਂਗੇ। ਤੇ ਆਜੋ ਫਿਰ ਹੁਣ ਆਪਾਂ ਤੁਹਾਨੂੰ ਦੱਸੀਏ ਉਹ ਕਿਹੜੀ ਰੈਸਪੀ ਹੈ ਜੋ ਆਪਣੇ Kulche ਛੋਲਿਆਂ ਦੇ ਵਿੱਚ ਵਰਤੀ ਜਾਂਦੀ ਹੈ। ਹਾਂਜੀ, ਆਪਾਂ ਦੋ ਛੋਟੀਆਂ ਕਟੋਰੀਆਂ ਜਿਹੜੀਆਂ ਆਪਣਾ ਚਨਿਆਂ ਦੀਆਂ ਲੈ ਲਈਆਂ ਸੀ, ਇਹਨਾਂ ਨੂੰ ਭਿਉਂ ਕੇ ਰੱਖਤਾ ਸੀ ਪਹਿਲਾਂ। ਭਿਉਂ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਉਬਾਲ ਲਿਆ। ਉਬਾਲਣ ਤੋਂ ਬਾਅਦ ਇਸ ਤਰ੍ਹਾਂ ਇਹ ਇੰਨੇ ਕੁ ਪੋਲੇ ਹੋ ਜਾਣ, ਉਨੇ ਕੁ ਆਪਾਂ ਉਬਾਲਣੇ ਹੈਗੇ। ਉਸ ਤੋਂ ਬਾਅਦ ਫਿਰ ਹੁਣ ਆਪਾਂ ਇੱਕ ਪਾਵਾਂਗੇ ਪਿਆਜ਼ ਕੱਟਿਆ ਹੋਇਆ। ਪਿਆਜ਼ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਠੰਡੇ ਪਾਣੀ ਦੇ ਨਾਲ ਪਿਆਜ਼ ਪਾ ਲਿਆ, ਛੋਟਾ ਛੋਟਾ ਬਰੀਕ ਕੱਟਿਆ ਹੋਇਆ ਪਿਆਜ਼ ਹੈਗਾ। ਤੇ ਉਸੇ ਤਰ੍ਹਾਂ ਹੀ ਆਪਾਂ ਛੋਟਾ ਛੋਟਾ ਕੱਟਿਆ ਹੋਇਆ ਇੱਕ ਆਲੂ ਪਾਉਣਾ। ਆਲੂਆਂ ਨੂੰ ਉਬਾਲ ਲਿਆ ਸੀ, ਆਲੂ ਉਬਾਲ ਕੇ ਪਾਉਣੇ ਆ, ਕੱਚੇ ਨਹੀਂ ਪਾਉਣੇਗੇ। ਹੁਣ ਆਪਾਂ ਇੱਕ ਟਮਾਟਰ ਛੋਟਾ ਛੋਟਾ ਕੱਟਿਆ ਹੋਇਆ ਇਹ ਲੈ ਲਿਆ। ਛੋਟੇ ਛੋਟੇ ਪੀਸਾਂ ਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਕੱਟ ਲੈਣਾ ਹੈਗਾ। ਹੁਣ ਉਸ ਤੋਂ ਬਾਅਦ ਆਪਾਂ ਇੱਕ ਕੇਲਾ ਲੈ ਲਿਆ, ਕੇਲੇ ਨੂੰ ਵੀ ਛੋਟੇ ਛੋਟੇ ਪੀਸਾਂ ਦੇ ਨਾਲ ਕੱਟ ਲਿਆ ਗਾ। ਤੇ ਆਪਾਂ ਕੱਟ ਕੇ, ਕਿਉਂਕਿ ਇਹਦਾ ਵੀ ਸਵਾਦ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਗਾ ਤੇ ਕੇਲਾ ਪਾਉਣ ਦੇ ਵਿੱਚ ਨਾਲੇ ਮਿਠਾਸ ਬਣ ਜਾਂਦੀ ਹੈਗੀ। ਤੇ ਹੁਣ ਆਪਾਂ ਛੋਟੀ ਇੱਕ ਹਰੀ ਮਿਰਚ ਕੱਟੀ ਹੋਈ ਲੈ ਲਈ, ਕਿਉਂਕਿ ਆਪਾਂ ਇੱਕ ਹੀ ਮਿਰਚ ਲਈ ਆ। ਬੱਚੇ ਕਈ ਵਾਰੀ ਜ਼ਿਆਦਾ ਤਿੱਖਾ ਪਸੰਦ ਨਹੀਂ ਕਰਦੇ, ਛੋਟੇ ਬੱਚੇ ਤਾਂ, ਨੌਜਵਾਨ ਬੱਚੇ ਆ ਜਿਹੜੇ ਉਹ ਤਿੱਖਾ ਵੀ ਖਾ ਲੈਂਦੇ ਆ, ਕਿਉਂਕਿ ਆਪਾਂ ਇਹਦੇ ਵਿੱਚ ਲਾਲ ਮਿਰਚ ਵੀ ਪਾਉਣੀ ਆ, ਤਾਂ ਕਰਕੇ ਆਪਾਂ ਇੱਕ ਹਰੀ ਮਿਰਚ ਪਾ ਲਈ। ਜੇ ਤੁਸੀਂ ਜ਼ਿਆਦਾ ਤਿੱਖਾ ਪਸੰਦ ਕਰਦੇ ਹੋ ਤਾਂ ਹਰੀਆਂ ਮਿਰਚਾਂ ਦੋ ਵੀ ਕੱਟ ਸਕਦੇ ਆਂਗੇ। ਹੁਣ ਆਪਾਂ ਸਵਾਦ ਅਨੁਸਾਰ ਆਪਾਂ ਪਾਵਾਂਗੇ ਨਮਕ। ਨਮਕ ਆ ਜਿਹੜਾ ਆਪਾਂ ਸੇਂਧਾ ਨਮਕ ਲਿਆ ਗਾ, ਸੇਂਧਾ ਨਮਕ ਇੱਕ ਚਮਚਾ ਜਿਹੜਾ ਪਾ ਲਿਆ ਆਪਾਂ। ਹੁਣ ਆਪਾਂ ਇੱਕ ਚਮਚੀ ਲਾਲ ਮਿਰਚ ਪਾਵਾਂਗੇ, ਇੱਕ ਲਾਲ ਮਿਰਚ ਪਾਊਡਰ ਪਾਵਾਂਗੇ। ਇੱਕ ਟੇਬਲ ਸਪੂਨ ਆ ਜਿਹੜਾ ਆਪਾਂ ਪਾਵਾਂਗੇ ਭੁੱਜੇ ਹੋਏ ਜੀਰੇ ਦਾ, ਕਿਉਂਕਿ ਇਹਦਾ ਵੀ ਬਹੁਤ ਵਧੀਆ ਫਲੇਵਰ ਆਉਂਦਾ ਹੈਗਾ। ਭੁੱਜੇ ਹੋਏ ਜੀਰਾ ਪਾਉਣਾ ਜ਼ਰੂਰੀ ਹੈਗਾ। ਹਾਫ ਸਪੂਨ ਆ ਜਿਹੜਾ ਆਪਾਂ ਬਲੈਕ ਸਾਲਟ ਦਾ ਪਾਵਾਂਗੇ, ਕਿਉਂਕਿ ਇਹਦਾ ਵੀ ਪਾਉਣਾ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਜਿਹੜਾ ਟੇਸਟ ਆ ਉਹ ਵਧੀਆ ਬਣ ਜਾਂਦਾ ਹੈਗਾ। ਤੇ ਹੁਣ ਆਪਾਂ ਪੌਚ ਪਾਵਾਂਗੇ ਟੋਮੈਟੋ ਸੌਸ ਦਾ, ਤੇ ਆਪਾਂ ਦੋ ਪੌਚ ਪਾ ਲਵਾਂਗੇ। ਤੇ ਅੱਧਾ ਚਮਚਾ ਆਪਾਂ ਚਾਟ ਮਸਾਲੇ ਦਾ ਪਾਵਾਂਗੇ, ਕਿਉਂਕਿ ਇਹ ਵੀ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਬਹੁਤ ਵਧੀਆ ਲੱਗਦਾ, ਇਹਦੇ ਨਾਲ ਟੇਸਟ ਆਉਂਦਾ। ਹੁਣ ਆਪਾਂ ਅੱਧਾ ਕੁ ਚਮਚ ਪੁਦੀਨਾ ਪਾਊਡਰ ਦਾ ਵੀ ਪਾ ਲਵਾਂਗੇ, ਕਿਉਂਕਿ ਪੁਦੀਨੇ ਪਾਊਡਰ ਨਾਲ ਵੀ ਬਹੁਤ ਵਧੀਆ ਟੇਸਟ ਆ ਜਿਹੜਾ ਆਉਂਦਾ ਗਾ। ਜੇ ਤੁਸੀਂ ਹਰਾ ਧਨੀਆ ਪਾਉਣਾ ਤਾਂ ਹਰਾ ਧਨੀਆ ਵੀ ਪਾ ਸਕਦੇ ਆ। ਮਿਕਸ ਕਰ ਲਵਾਂਗੇ ਸਾਰੀਆਂ ਨੂੰ।
ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜੇ ਤੁਹਾਨੂੰ ਨਮਕ ਵਗੈਰਾ ਤੁਸੀਂ ਜ਼ਿਆਦਾ ਖਾਣਾ ਤਾਂ ਹੋਰ ਵੀ ਦੇਖ ਕੇ ਜ਼ਿਆਦਾ ਪਾ ਸਕਦੇ ਆ। ਇਸ ਤਰ੍ਹਾਂ ਵੀ ਆਪਾਂ ਖਾ ਸਕਦੇ ਹਾਂ ਬਿਨਾਂ ਕੁਲਚਿਆਂ ਤੋਂ, ਇਕੱਲੇ Chole ਵੀ ਮਿਲਾ ਕੇ ਇਸ ਤਰ੍ਹਾਂ ਖਾ ਸਕਦੇ ਹਾਂ, ਜੋ ਕਿ ਬੱਚੇ ਇਹ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਆ। ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੇ ਆ ਇਹ। ਬੱਚਿਆਂ ਨੂੰ ਜਦੋਂ ਵੀ ਮੰਗਣ ਉਸੇ ਤਰ੍ਹਾਂ ਬਣਾ ਕੇ ਦੇ ਦਿਓ ਤਾਂ ਬਹੁਤ ਹੀ ਜਲਦੀ ਦੇ ਵਿੱਚ ਇਹ ਤਿਆਰ ਹੋ ਜਾਂਦੇ ਆ। ਨਿੰਬੂ ਵੀ ਆਪਾਂ ਥੋੜਾ ਜਿਹਾ ਇਹਦੇ ਉੱਤੇ ਪਾਵਾਂਗੇ। ਨਿੰਬੂ ਪਾਉਣਾ ਵੀ ਜ਼ਰੂਰੀ ਆ ਕਿਉਂਕਿ ਇਹਦੇ ਨਾਲ ਖੱਟਾ ਮਿੱਠਾ ਜਿਹੜਾ ਸਵਾਦ ਆਉਂਦਾ ਹੈਗਾ। ਹੁਣ ਮਿਸ਼ਰਣ ਹੈ ਜਿਹੜਾ ਆਪਣਾ ਚੰਗੀ ਤਰ੍ਹਾਂ ਤਿਆਰ ਹੋ ਗਿਆ। ਆਪਾਂ ਜਮਾ ਇਹਨੂੰ ਮਿਕਸ ਹੈ ਜਿਹੜਾ ਕਰ ਲਿਆ ਤੇ ਹੁਣ ਆਪਾਂ Kulche ਆ ਜਿਹੜੇ ਤੇ ਤਵੇ ਦੇ ਉੱਤੇ ਸੇਕਦੇ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਭਰਾਂਗੇ। ਹੁਣ ਆਪਾਂ ਇਹ ਰੈਡੀਮੇਡ Kulche ਆ ਜਿਹੜੇ ਲੈ ਲਿਆ, ਇਹ ਤੁਸੀਂ ਸ਼ਾਪ ਤੋਂ ਲੈ ਸਕਦੇ ਆ, ਮਿਲ ਜਾਂਦੇ ਹੈਗੇ। ਆਪਣੇ ਕਰਦ ਦੇ ਨਾਲ ਆਪਾਂ ਹੌਲੀ ਹੌਲੀ ਇਹਨਾਂ ਦੀ ਪਾਕਟ ਜੀ ਬਣਾ ਲਵਾਂਗੇ। ਅੱਧੇ ਹਿੱਸੇ ਤੱਕ ਆਪਾਂ ਕੱਟ ਲਾਵਾਂਗੇ, ਪੂਰਾ ਨਹੀਂ ਲਾਉਣਾਗਾ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਕੱਟ ਆਪਾਂ ਲਗਾ ਲਿਆ ਸਟਫਿੰਗ ਕਰਨ ਵਾਸਤੇ ਤੇ ਇਸ ਤਰ੍ਹਾਂ ਦੇਖੋ ਆਪਾਂ ਇਹਨਾਂ ਦੀ ਪਾਕਟ ਜੀ ਬਣਾ ਲਈ ਆ। ਹੁਣ ਆਪਾਂ ਇਹਨੂੰ ਤਵੇ ਤੇ ਸੇਕਾਂਗੇ। ਤਵਾ ਆਪਣਾ ਗਰਮ ਹੋ ਗਿਆ, ਆਪਾਂ ਦੇਸੀ ਘੀ ਲਗਾ ਲਿਆ ਇਹਦੇ ਵਿੱਚ ਤੇ ਜੇ ਤੁਸੀਂ ਬਟਰ ਲਗਾਉਣਾ ਬਟਰ ਵੀ ਲਗਾ ਸਕਦੇ ਆ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਤਿੰਨਾਂ ਨੂੰ ਇਹਨਾਂ ਨੂੰ ਉਹਦੇ ਉੱਤੇ ਰੱਖ ਦੇਵਾਂਗੇ। ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਆਪਾਂ ਸੇਕਣ ਹੌਲੀ ਹੌਲੀ ਸੇਕ ਇਹਨੂੰ ਲਵਾ ਲਵਾਂਗੇ। ਮੀਡੀਅਮ ਫਲੇਮ ਦੇ ਉੱਤੇ ਇਹਨਾਂ ਨੂੰ ਗਰਮ ਕਰਨਾਗਾ। ਦੋਨਾਂ ਪਾਸੇ ਆਪਾਂ ਜਿਹੜੇ ਇਹਨਾਂ ਦੇ ਗਰਮ ਕਰ ਲਵਾਂਗੇ। ਤਵਾ ਆਪਣਾ ਪੂਰਾ ਗਰਮ ਹੈ, ਉਸ ਨੂੰ ਬੰਦ ਵੀ ਕਰ ਦੇਵਾਂਗੇ ਆਪਾਂ। ਇਸ ਤਰ੍ਹਾਂ ਇਹਦੇ ਤਵੇ ਗਰਮ ਦੇ ਉੱਤੇ ਹੀ ਆਪਾਂ ਇਹਨਾਂ ਨੂੰ ਸੇਕਾਂਗੇ। Kulche ਜਿਹੜੇ ਆਪਣੇ ਸਿੱਕ ਚੁੱਕੇ ਆ, ਹੁਣ ਆਪਾਂ ਇਹਨੂੰ ਥੱਲੇ ਲਾਹ ਲਵਾਂਗੇ। ਹੁਣ ਆਪਾਂ ਕੁਲਚਿਆਂ ਦੀ ਜਿਹੜਾ ਆਪਾਂ ਮਿਸ਼ਰਣ ਤਿਆਰ ਕੀਤਾ ਸੀ ਉਹਦੇ ਨਾਲ ਸਟਫਿੰਗ ਕਰਾਂਗੇ ਤੇ ਇਸ ਤਰ੍ਹਾਂ ਆਪਾਂ ਸਾਰੇ ਇਹਨਾਂ ਨੂੰ ਇੱਕ ਸਪੂਨ ਦੀ ਮਦਦ ਦੇ ਨਾਲ ਤੁਸੀਂ ਇਸ ਤਰ੍ਹਾਂ ਜਿਹੜੀ ਪਾਕਟ ਬਣੀ ਬਣਾਈ ਆਪਾਂ ਨੀਚੇ ਕਰ ਕਰਕੇ ਸਾਰੇ ਜਿਹੜੇ ਆਪਾਂ ਛੋਲਿਆਂ ਦਾ ਮਿਸ਼ਰਣ ਆ ਜਿਹੜਾ ਤਿਆਰ ਕੀਤਾ ਆਪਾਂ ਸਾਰਾ ਚੰਗੀ ਤਰ੍ਹਾਂ ਭਰ ਲਵਾਂਗੇ। Kulche Chole ਆਪਣੇ ਬਣ ਕੇ ਹੁਣ ਤਿਆਰ ਹੋ ਗਏ ਹੈਗੇ। ਤੁਸੀਂ ਵੀ ਇਸ ਮੇਰੇ ਤਰੀਕੇ ਦੇ ਨਾਲ ਜ਼ਰੂਰ ਬਣਾਇਓ ਤੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ ਵੀ ਤੁਹਾਡੇ Kulche Chole ਜਿਹੜੇ ਕਿਸ ਤਰ੍ਹਾਂ ਦੇ ਬਣੇ ਹੈਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਬੈਲ ਆਈਕਨ ਵੀ ਦਬਾ ਦਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ।